ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਆਪ ਸਾਰੇ ਚੰਗੇ ਹੋਵੋਗੇ ਤੇ ਪ੍ਰਮਾਤਮਾ ਸਭ ਦੇ ਸਿਰਾਂ ਤੇ ਆਪਣਾ ਮਿਹਰ ਭਰਿਆ ਹੱਥ ਹਮੇਸ਼ਾ ਰੱਖਣ ਜੀ। ਤੇ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਹੈ ਜੀ ਇੱਕ ਵੀਰ ਜੀ ਦੀ ਸੱਚੀ ਘਟਨਾ, ਜੋ ਕਿ ਉਹਨਾਂ ਨੇ ਆਪਣੀ ਹੱਡ ਬੀਤੀ ਸ਼ੇਅਰ ਕੀਤੀ। ਉਹ ਆਪ ਜੀਆਂ ਦੇ ਨਾਲ ਮੈਂ ਅੱਜ ਇਸ ਵੀਡੀਓ ਦੇ ਰਾਹੀਂ ਆਪ ਜੀ ਨੂੰ ਦੱਸਾਂਗੀ ਕਿ ਕਿਵੇਂ ਦਸ ਸਾਲਾਂ ਦਾ ਜਿਹੜਾ ਰੁਕਿਆ ਹੋਇਆ ਕੰਮ ਸੀ, ਜਿਹੜਾ ਉਹਨਾਂ ਦੀ ਜ਼ਿੰਦਗੀ ਵਿੱਚ ਨਹੀਂ ਬਣ ਰਿਹਾ ਸੀ, ਉਹ ਸਿਰਫ ਚਾਲੀ ਦਿਨਾਂ ਵਿੱਚ ਹੀ ਉਹਨਾਂ ਦੀ ਜਿਹੜੀ ਉਹ ਮੁਰਾਦ ਸੀ ਪੂਰੀ ਹੋਈ। ਤੇ ਉਹ ਵੀਰ ਜੀ ਦੱਸਦੇ ਨੇ ਕਿ ਉਹਨਾਂ ਦੀ ਮੈਰਿਜ ਨੂੰ ਦਸ ਸਾਲ ਹੋ ਗਏ ਸੀ ਤੇ ਉਹਨਾਂ ਦੇ ਘਰ ਕੋਈ ਔਲਾਦ ਨਹੀਂ ਸੀ ਤੇ ਇਸ ਕਾਰਨ ਉਹ ਬਹੁਤ ਦੁਖੀ ਰਹਿੰਦੇ ਸੀ। ਤੇ ਕਹਿੰਦੇ ਜਿੱਥੇ ਵੀ ਕੋਈ ਦੱਸ ਦਿੰਦਾ ਉੱਥੇ ਜਾਂਦੇ, ਮੱਥਾ ਟੇਕਦੇ। ਕਹਿੰਦੇ ਕੋਈ ਬਾਬਾ ਨਹੀਂ ਛੱਡਿਆ, ਕੋਈ ਪੰਡਿਤ ਨਹੀਂ ਛੱਡਿਆ ਜਿੱਥੇ ਉਹ ਨਹੀਂ ਗਏ, ਪਰ ਉਹਨਾਂ ਤੇ ਜਿਹੜੀ ਮਨੋਕਾਮਨਾ ਸੀ ਉਹ ਪੂਰੀ ਨਹੀਂ ਹੋਈ। ਤੇ ਇੱਕ ਵਾਰ ਕਹਿੰਦੇ ਉਹਨਾਂ ਨੂੰ ਇੱਕ ਵੀਰ ਮਿਲਿਆ ਤੇ ਆਪਣੀ ਸਾਰੀ ਪ੍ਰੋਬਲਮ ਉਹਨਾਂ ਨੇ ਉਸ ਵੀਰ ਨੂੰ ਦੱਸੀ। ਤੇ ਉਹ ਵੀਰ ਕਹਿੰਦਾ ਕਿ ਜੇ ਤੁਸੀਂ ਇੰਨਾ ਕੁਝ ਕਰ ਲਿਆ ਹੈ ਤਾਂ ਇੱਕ ਕੰਮ ਹੋਰ ਕਰ ਲਓ ਮੇਰੇ ਕਹਿਣ ਤੋਂ। ਕਹਿੰਦਾ ਹਾਂਜੀ, ਤੁਸੀਂ ਦੱਸੋ, ਮੈਂ ਜ਼ਰੂਰ ਕਰਾਂਗਾ, ਜੇ ਪਰਮਾਤਮਾ ਸਾਡੀ ਸੁਣ ਲੇ। ਮੈਂ ਤਾਂ ਕਹਿੰਦਾ ਕਿ ਜੇ ਪਰਮਾਤਮਾ ਸਾਨੂੰ ਧੀ ਵੀ ਦੇ ਦੇ, ਅਸੀਂ ਉਹਦੇ ਵਿੱਚ ਵੀ ਖੁਸ਼ ਹਾਂ। ਤੇ ਉਹ ਦੂਜੇ ਵੀਰ ਜੀ ਕਹਿੰਦੇ ਕਿ ਜੇ ਤੁਸੀਂ ਸੱਚਮੁੱਚ ਇਹ ਕਰ ਸਕਦੇ ਹੋ ਤਾਂ ਜ਼ਰੂਰ ਕਰੋ, ਤੁਹਾਡੀ ਮਨੋਕਾਮਨਾ ਜਿਹੜੀ ਹੈ ਜ਼ਰੂਰ ਪੂਰੀ ਹੋਵੇਗੀ। ਫਿਰ ਕਹਿੰਦੇ ਅੰਮ੍ਰਿਤਸਰ ਤੁਸੀਂ ਜਾ ਸਕਦੇ ਹੋ? ਕਹਿੰਦੇ ਹਾਂਜੀ, ਜਾ ਸਕਦੇ ਹਾਂ, ਆਪਾਂ ਜਾਵਾਂਗੇ। ਕਹਿੰਦੇ ਅੰਮ੍ਰਿਤਸਰ ਜਾ ਕੇ ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਅਸਥਾਨ ਹੈ ਉੱਥੇ, ਕਹਿੰਦੇ ਉੱਥੇ ਤੁਸੀਂ ਚਾਲੀ ਚੁਪਹਿਰਾ ਸਾਹਿਬ ਕੱਟਣੇ ਨੇ ਤੇ ਉੱਥੇ ਅਰਦਾਸ ਕਰਕੇ ਆਉਣੀ ਹੈ ਕਿ ਸਾਡੀ ਝੋਲੀ ਭਰੋ ਬਾਬਾ ਦੀਪ ਸਿੰਘ ਜੀ, ਅਸੀਂ ਤੁਹਾਡੇ ਚਾਲੀ ਜਿਹੜੇ ਨੇ ਉਹ ਚੁਪਹਿਰਾ ਸਾਹਿਬ ਕੱਟਾਂਗੇ। ਤੇ ਵੀਰ ਜੀ ਕਹਿੰਦਾ ਅਸੀਂ ਇਹ ਜ਼ਰੂਰ ਕਰਾਂਗੇ ਜੀ। ਦੇਖੋ ਜੀ, ਬੁੱਧਵਾਰ ਨੂੰ, ਸ਼ਨੀਵਾਰ ਨੂੰ ਤੇ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟੇ ਜਾਂਦੇ ਨੇ ਤੇ ਉਹਨਾਂ ਵਿੱਚੋਂ ਉਹਨਾਂ ਨੇ ਇੱਕ ਦਿਨ ਚੁਣ ਲਿਆ। ਕਹਿੰਦੇ ਉਹ ਸੰਡੇ ਨੂੰ ਉੱਥੇ ਚਲੇ ਜਾਂਦੇ ਸੀ ਤੇ ਆਪਣੇ ਚੁਪਹਿਰਾ ਸਾਹਿਬ ਕੱਟਣੇ ਉਹਨਾਂ ਨੇ ਸ਼ੁਰੂ ਕਰਤੇ। ਤੇ ਕਹਿੰਦੇ ਹਲੇ ਨਾ ਚਾਰ ਹੀ ਚੁਪਹਿਰਾ ਸਾਹਿਬ ਹੋਏ ਸੀ ਤੇ ਚਾਰ ਐਤਵਾਰ ਮਹੀਨੇ ਵਿੱਚ ਜਿਵੇਂ ਚਾਰ ਐਤਵਾਰ ਆਉਂਦੇ ਨੇ, ਤੇ ਚਾਰ ਐਤਵਾਰ ਉੱਥੇ ਗਏ, ਚੁਪਹਿਰਾ ਸਾਹਿਬ ਕੱਟਿਆ, ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ। ਤੇ ਤੇ ਕਹਿੰਦੇ ਹਲੇ ਚਾਰ ਹੀ ਐਤਵਾਰ ਹੋਏ ਸੀ, ਜਦੋਂ ਘਰ ਆਏ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਉਸਦੀ ਜਿਹੜੀ ਘਰ ਵਾਲੀ ਸੀ ਉਹਨੂੰ ਦਿਨ ਟੱਪ ਗਏ ਨੇ। ਤੇ ਜਿਵੇਂ ਹੀ ਉਹਨਾਂ ਨੇ ਉਹ ਟੈਸਟ ਵਾਸਤੇ ਗਏ ਕਿ ਉਹਨਾਂ ਨੂੰ ਯਕੀਨ ਹੀ, ਕਹਿੰਦੇ ਸਾਨੂੰ ਯਕੀਨ ਹੀ ਨਹੀਂ ਹੋਇਆ ਕਿ ਇਸ ਤਰ੍ਹਾਂ ਹੋ ਸਕਦਾ ਹੈ। ਕਹਿੰਦੇ ਆਪਾਂ ਇਹ ਸੋਚ ਰਹੇ ਸੀ ਕਹੀਂ ਸਾਨੂੰ ਕੋਈ ਸੁਪਨਾ ਤਾਂ ਨਹੀਂ ਆਪਾਂ ਵੇਖ ਰਹੇ। ਤੇ ਜਦੋਂ ਉਹ ਕਹਿੰਦੇ ਟੈਸਟ ਵਾਸਤੇ ਗਏ ਤੇ ਜਿਹੜੀ ਰਿਪੋਰਟ ਸੀ ਉਹ ਪੋਜ਼ੀਟਿਵ ਆ ਗਈ। ਤੇ ਕਹਿੰਦੇ ਫਿਰ ਵੀ ਸਾਨੂੰ ਨਾ ਯਕੀਨ ਨਾ ਆਵੇ ਕਿ ਸ਼ਾਇਦ ਇਹ ਕੋਈ ਸੁਪਨਾ ਹੋਵੇ ਜਾਂ ਫਿਰ ਸਾਨੂੰ ਭੁਲੇਖਾ ਲੱਗ ਰਿਹਾ ਹੋਵੇ। ਤੇ ਕਹਿੰਦੇ ਇਸੇ ਤਰ੍ਹਾਂ ਉਹ ਕੰਟੀਨਿਊ ਜਾਂਦੇ ਰਹੇ ਤੇ ਜਿਹੜੇ ਅਗਲੇ ਚਾਰ ਐਤਵਾਰ ਉਹ ਫੇਰ ਗਏ, ਕਿਉਂਕਿ ਉਹਨਾਂ ਨੂੰ ਚਾਲੀ ਹਜੇ ਪੂਰੇ ਕਰਨੇ ਸੀ।
ਤੇ ਪੂਰੇ ਸਾਲ ਵਿੱਚ ਉਹਨਾਂ ਦੇ ਜਿਹੜੇ ਚਾਲੀ ਐਤਵਾਰ ਹੋਣੇ ਸੀ ਉਹ ਪੂਰੇ ਹੋਣੇ ਸੀ। ਕਹਿੰਦੇ ਉਹ ਜਾਂਦੇ ਰਹੇ, ਇਵੇਂ ਦੋ ਮਹੀਨੇ ਜਿਹੜੇ ਨੇ ਉਹ ਕੰਪਲੀਟ ਹੋ ਗਏ ਤੇ ਦੋ ਤੋਂ ਤੀਸਰੇ ਮਹੀਨੇ ਜਦੋਂ ਉਹ ਦੁਬਾਰਾ ਫੇਰ ਟੈਸਟ ਕਰਵਾਉਣ ਗਏ ਤੇ ਜਿਹੜੀ ਰਿਪੋਰਟ ਸੀ ਉਹ ਫੇਰ ਪੋਜ਼ੀਟਿਵ ਆ ਗਈ। ਕਹਿੰਦੇ ਅਸੀਂ ਇੰਨੇ ਖੁਸ਼ ਹੋਏ ਤੇ ਸਾਨੂੰ ਯਕੀਨ ਹੋ ਗਿਆ। ਕਹਿੰਦੇ ਫਿਰ ਸਾਨੂੰ ਯਕੀਨ ਹੋਇਆ, ਜਦੋਂ ਆਪਾਂ ਦੂਜੀ ਵਾਰ ਟੈਸਟ ਕਰਾਇਆ ਫਿਰ ਸਾਨੂੰ ਯਕੀਨ ਹੋਇਆ ਕਿ ਜੋ ਇਹ ਟੈਸਟ ਹੈ ਇਹ ਸੱਚ ਹੈ। ਤੇ ਇਸ ਤਰ੍ਹਾਂ ਕਹਿੰਦੇ ਸਾਡਾ ਇੰਨਾ ਭਰੋਸਾ ਹੋ ਗਿਆ ਬਾਬਾ ਦੀਪ ਸਿੰਘ ਜੀ ਦੇ ਚੁਪਹਿਰਾ ਸਾਹਿਬ ਕੱਟਣ ਵਿੱਚ, ਸਾਡਾ ਹੋਰ ਵੀ ਮਨ ਕਰੇ ਕਿ ਕਦੋਂ ਛੇਤੀ ਤੋਂ ਛੇਤੀ ਜਿਹੜਾ ਹੈ ਉਹ ਸੰਡੇ ਆਵੇ ਤੇ ਆਪਾਂ ਜਾਈਏ। ਕਹਿੰਦੇ ਇਸ ਤਰ੍ਹਾਂ ਕਰਦੇ ਕਰਦੇ ਕਹਿੰਦੇ ਇਸੇ ਤਰ੍ਹਾਂ ਕਰਦੇ ਕਰਦੇ ਪੂਰਾ ਛੇ ਮਹੀਨੇ ਗੁਜ਼ਰ ਗਏ। ਸਾਡੇ ਘਰ ਨਾ ਨੌ ਮਹੀਨੇ ਬਾਅਦ ਜਿਹੜੀ ਸੀ ਉਹ ਪੁੱਤਰ ਦੀ ਦਾਤ ਸਾਨੂੰ ਪਰਮਾਤਮਾ ਨੇ ਬਖਸ਼ੀ। ਵੀਰ ਜੀ ਕਹਿੰਦੇ ਨੇ ਅਸੀਂ ਤਾਂ ਧੀ ਮੰਗ ਰਹੇ ਸੀ ਕਿ ਚਾਹੇ ਧੀ ਹੀ ਸਾਡੇ ਕਰਮਾਂ ਵਿੱਚ ਦੇ ਦਿਓ ਬਾਬਾ ਜੀ। ਕਹਿੰਦੇ ਫੇਰ ਵੀ ਸਾਡੇ ਵਾਹਿਗੁਰੂ ਜੀ ਨੇ ਸਾਡੀ ਇੰਨੀ ਸੁਣੀ ਬਾਬਾ ਦੀਪ ਸਿੰਘ ਜੀ ਨੇ ਕਿ ਸਾਨੂੰ ਪੁੱਤਰ ਦੀ ਦਾਤ ਬਖਸ਼ੀ। ਕਹਿੰਦੇ ਉਸ ਦਿਨ ਤੋਂ ਅਸੀਂ ਇੰਨੇ ਧੰਨਵਾਦ ਹਾਂ, ਇੰਨਾ ਸ਼ੁਕਰ ਕਰਦੇ ਹਾਂ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਤੇ ਜਿਹੜੇ ਆਪਾਂ ਦਸ ਸਾਲਾਂ ਤੋਂ ਟੈਨਸ਼ਨ ਵਿੱਚ ਸੀ, ਦਵਾਈਆਂ ਖਾ ਰਹੇ ਸੀ ਅੱਠ ਸਾਲਾਂ ਤੋਂ, ਕਹਿੰਦੇ ਉਹ ਸਾਡੀ ਟੈਨਸ਼ਨ ਪਰਮਾਤਮਾ ਨੇ ਦੂਰ ਕੀਤੀ ਸੀ, ਸਾਨੂੰ ਪੁੱਤਰ ਦੀ ਦਾਤ ਬਖਸ਼ੀ। ਕਹਿੰਦੇ ਜਦ ਵੀ ਕੋਈ ਇਹੋ ਜਿਹਾ ਬੰਦਾ ਮੈਨੂੰ ਮਿਲਦਾ ਹੈ ਜਿਹਦੇ ਸੇਮ ਸਾਡੀ ਜਿਹੀ ਪ੍ਰੋਬਲਮ ਹੁੰਦੀ ਹੈ ਤੇ ਮੈਂ ਉਹਨੂੰ ਵੀ ਦੱਸਦਾ ਹਾਂ ਕਿ ਤੁਸੀਂ ਉੱਥੇ ਜਾਓ। ਕਹਿੰਦੇ ਬਹੁਤ ਉੱਥੇ ਮਨੋਕਾਮਨਾ ਪੂਰੀ ਹੁੰਦੀ ਹੈ ਜੇ ਆਪਾਂ ਸੱਚੇ ਦਿਲ ਨਾਲ ਉੱਥੇ ਜਾਈਏ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਆਪਾਂ ਚੁਪਹਿਰਾ ਸਾਹਿਬ ਕੱਟ ਕੇ ਆਈਏ, ਚਾਹੇ ਕਿੱਥੇ ਵੀ ਕੱਟ ਲਓ, ਕਿਹੜੇ ਵੀ ਗੁਰਦੁਆਰੇ ਜਾਓ, ਪਰ ਜੇ ਆਪਾਂ ਅੰਮ੍ਰਿਤਸਰ ਜਾ ਜਾ ਸਕਦੇ ਹਾਂ ਤੇ ਉੱਥੇ ਜ਼ਰੂਰ ਜਾਓ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਜਾ ਕੇ ਚੁਪਹਿਰਾ ਸਾਹਿਬ ਜ਼ਰੂਰ ਕੱਟੋ। ਕਹਿੰਦੇ ਇੰਨੀ ਬਖਸ਼ਿਸ਼ ਹੁੰਦੀ ਹੈ ਚੁਪਹਿਰਾ ਸਾਹਿਬ ਕੱਟਣ ਦੇ ਨਾਲ। ਕਹਿੰਦੇ ਮੇਰਾ ਤਾਂ ਮੈਨੂੰ ਤਾਂ ਦੁਨੀਆ ਮੇਰੀ ਬਦਲ ਗਈ, ਮੇਰੀ ਜਿਹੜੀ ਟੈਨਸ਼ਨ ਸੀ ਇੰਨੇ ਸਾਲਾਂ ਦੀ ਉਹ ਦੂਰ ਹੋ ਗਈ। ਇਸ ਦੇ ਇਸੇ ਤਰ੍ਹਾਂ ਜੇ ਕਿਸੇ ਹੋਰ ਨੂੰ ਵੀ ਇਹ ਪ੍ਰੋਬਲਮ ਹੋਵੇ ਤਾਂ ਉੱਥੇ ਜ਼ਰੂਰ ਜਾਈਏ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸਾਰਿਆਂ ਦੀ ਝੋਲੀਆਂ ਭਰਦੇ ਨੇ। ਕਹਿੰਦੇ ਇੰਨੀ ਵੱਡੀ ਬਖਸ਼ਿਸ਼ ਹੁੰਦੀ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ, ਜੇ ਆਪਾਂ ਸੱਚੇ ਮਨ ਤੋਂ ਉਹਨਾਂ ਦੇ ਦਰ ਤੇ ਜਾਈਏ ਤੇ ਚੁਪਹਿਰਾ ਸਾਹਿਬ ਕੱਟੀਏ ਤੇ ਉਹਨਾਂ ਦੇ ਮਤਲਬ ਯਕੀਨ ਵੀ ਰੱਖਣਾ ਪੈਂਦਾ ਹੈ। ਜਦੋਂ ਆਪਾਂ ਯਕੀਨ ਨਹੀਂ ਰੱਖਦੇ ਤਾਂ ਕੋਈ ਵੀ ਅਰਦਾਸ ਮਨਜ਼ੂਰ ਨਹੀਂ ਹੁੰਦੀ। ਭਰੋਸਾ ਜ਼ਰੂਰੀ ਹੈ ਜੀ। ਜਦੋਂ ਵੀ ਆਪਾਂ ਕੋਈ ਪਰਮਾਤਮਾ ਦਾ ਆਪਾਂ ਪਾਠ ਕਰਦੇ ਹਾਂ, ਨਾਮ ਜਪਦੇ ਹਾਂ, ਤਾਂ ਭਰੋਸਾ ਸਭ ਤੋਂ ਵੱਡੀ ਚੀਜ਼ ਹੈ। ਜਦ ਤੱਕ ਭਰੋਸਾ ਨਹੀਂ ਬਣਦਾ ਤਾਂ ਫਿਰ ਕੁਝ ਵੀ ਆਪਾਂ ਪ੍ਰਾਪਤ ਨਹੀਂ ਕਰ ਸਕਦੇ। ਹਮੇਸ਼ਾ ਸੱਚ ਦੇ ਰਾਹ 'ਤੇ ਚੱਲੋ, ਪਰਮਾਤਮਾ 'ਤੇ ਭਰੋਸਾ ਰੱਖੋ, ਵੰਡ ਕੇ ਛਕੋ ਤੇ ਸਭ ਦਾ ਭਲਾ ਸੋਚੋ ਤੇ ਪਰਮਾਤਮਾ ਵੀ ਸਾਡਾ ਭਲਾ ਜ਼ਰੂਰ ਕਰਦਾ ਹੈ। ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਅੱਗੇ ਫਿਰ ਮਿਲਦੇ ਹਾਂ ਇਸੇ ਤਰ੍ਹਾਂ ਦੀ ਵੀਡੀਓ ਦੇ ਨਾਲ, ਇੱਕ ਸੱਚੀ ਘਟਨਾ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।